ਤੁਸੀਂ ਵੇਖ ਰਹੇ ਹੋ News Malwa Time. News Malwa Time ਅੱਜ ਫੇਰ ਤੁਹਾਡੀ ਖਿਦਮਤ ਦੇ ਵਿੱਚ ਸ਼ਹਿਰ ਦੀਆਂ ਉਹ ਸਮੱਸਿਆਵਾਂ, ਉਹ ਵਿਧਾਇਕ ਵੱਲੋਂ ਮਿਸ਼ਨ ਦੇ ਤਹਿਤ ਕੀਤੇ ਗਏ ਕੰਮ, ਜਦੋਂ ਕਿ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਅਕਸਰ ਆਪਣੇ ਭਾਸ਼ਣਾਂ ਵਿੱਚ ਇਹ ਕਹਿੰਦੇ ਰਹਿਣ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਮਿਸ਼ਨ ਦੀ ਸਰਕਾਰ ਹੈ, ਕਮਿਸ਼ਨ ਦੀ ਸਰਕਾਰ ਨਹੀਂ ਹੈ। ਹੁਣ ਇਸ ਸਰਕਾਰ ਦੇ ਅੰਦਰ ਕਮਿਸ਼ਨ ਨਹੀਂ ਚੱਲੇਗਾ। ਮੈਂ ਅੱਜ ਕੁਝ ਤਸਵੀਰਾਂ ਤੁਹਾਨੂੰ ਸਾਡੇ ਚੈਨਲ ਰਾਹੀਂ ਰੂਬਰੂ ਕਰਾਉਣਾ ਚਾਹੁੰਦਾ ਮਲੇਰਕੋਟਲੇ ਦੀ ਆਵਾਮ ਦੇ ਸਾਹਮਣੇ, ਕਿਉਂਕਿ ਚੋਣਾਂ ਦਾ ਸਮਾਂ ਹੈ। ਤੁਹਾਡੇ ਨਾਲ ਹੁਣ ਫੇਰ ਵਾਅਦੇ ਕੀਤੇ ਜਾਣਗੇ, ਤੁਹਾਨੂੰ ਫੇਰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਪਰ ਸੋਚਣਾ ਤੁਹਾਨੂੰ ਹੈ ਕਿ ਮਿਸ਼ਨ ਵਾਲੇ ਜਿਹੜੇ ਕਹਿੰਦੇ ਸਾਡਾ ਮਿਸ਼ਨ ਹੈ, ਪਰ ਕਮਿਸ਼ਨ ਅਸੀਂ ਨਹੀਂ ਲੈਂਦੇ।
ਪਾਣੀ ਲਾਈਨ ਪਾਉਣੀ
ਅੱਜ ਉਹ ਤਸਵੀਰਾਂ ਮੂੰਹ ਬੋਲਦੀਆਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ ਇੱਕ ਵਾਰ ਫਿਰ, ਤਾਂ ਕਿ ਡਾਕਟਰ ਜਮੀਲੁਰ ਰਹਿਮਾਨ ਦੀ ਅੱਖਾਂ ਵੀ ਖੁੱਲ੍ਹ ਜਾਣ, ਤਾਂ ਕਿ ਉਹਨਾਂ ਨੂੰ ਪਤਾ ਚੱਲ ਜਾਏ ਕਿ ਸ਼ਾਇਦ ਤੁਹਾਡੇ ਤੋਂ ਪਰੇ ਪਰੇ ਇੱਥੋਂ ਦੇ ਪ੍ਰਧਾਨ, ਇੱਥੋਂ ਦੇ ਅਧਿਕਾਰੀ ਕੀ ਕਰ ਰਹੇ ਹਨ। ਸ਼ਾਇਦ ਮੇਰੀ ਇਸ ਵੀਡੀਓ ਦੇ ਨਾਲ, ਇਸ ਮੇਰੀ ਅਪੀਲ ਦੇ ਨਾਲ ਡਾਕਟਰ ਜਮੀਲੁਰ ਰਹਿਮਾਨ ਦੀਆਂ ਵੀ ਅੱਖਾਂ ਖੁੱਲ੍ਹ ਜਾਣਗੀਆਂ, ਉਹਨਾਂ ਨੂੰ ਵੀ ਪਤਾ ਚੱਲ ਜਾਏਗਾ ਕਿ ਕਿੱਦਾਂ ਸ਼ਹਿਰ ਨੂੰ ਬਰਬਾਦ ਕੀਤਾ ਜਾ ਰਿਹਾ ਹੈ, ਸ਼ਹਿਰ ਦੀ ਡਿਵੈਲਪਮੈਂਟ ਨੂੰ ਕਿੱਦਾਂ ਪਿੱਛੇ ਲੈ ਕੇ ਜਾਂਦਾ ਜਾ ਰਿਹਾ ਹੈ। ਉਹ ਇਲਾਕੇ ਜਿਹੜੇ ਡਿਵੈਲਪਮੈਂਟ ਦੇ ਮੁਸਤਹਿਕ ਹਨ, ਜਿੱਥੇ ਡਿਵੈਲਪਮੈਂਟ ਦਾ ਕੰਮ ਹੋਣਾ ਚਾਹੀਦਾ ਹੈ, ਉੱਥੇ ਅੱਜ ਡਿਵੈਲਪਮੈਂਟ ਦੇ ਕੰਮ ਨਹੀਂ ਹੋ ਰਹੇ। ਪਰ ਜਿੱਥੇ 2-2, 3-3 ਸਾਲ ਹੋਏ ਨੇ ਫਰਸ਼ ਲੱਗੇ ਹੋਏ ਸੀਮਿੰਟ ਦੇ, ਉਹ ਫਰਸ਼ਾਂ ਨੂੰ ਪੁੱਟ ਕੇ ਦੁਬਾਰਾ ਬਣਾਏ ਜਾ ਰਹੇ ਹਨ, ਜਾਂ ਫਰਸ਼ ਲਾ ਤੇ ਉਹ ਫਰਸ਼ਾਂ ਦੇ ਵਿੱਚ ਸੁਰੰਗ ਬਣੀ ਹੋਈ ਹੈ ਘਟੀਆ ਮਟੀਰੀਅਲ ਨਾਲ, ਉਹ ਸ਼ਾਇਦ ਸਾਡੇ ਵਿਧਾਇਕ ਸਾਹਿਬ ਦੇ ਨਿਗਾਹ ਵਿੱਚ ਨਹੀਂ ਆ ਰਹੇ। ਅੱਜ ਮੈਂ ਇਸ ਵੀਡੀਓ ਦੇ ਰਾਹੀਂ ਵਿਧਾਇਕ ਸਾਹਿਬ ਦੀ ਧਿਆਨ ਤਵੱਜੋ ਦਿਲਾਉਣਾ ਚਾਹੁੰਦਾ ਹਾਂ ਕਿ ਉਹ ਸ਼ਹਿਰ ਦੇ ਕੰਮਾਂ ਵੱਲ ਧਿਆਨ ਰੱਖਣ। ਸ਼ਹਿਰ ਦੇ ਇੱਕ ਐਸਾ ਇਲਾਕਾ ਵੀ ਹੈ, ਉਹ ਵੀ ਅਨਕਰੀਬ ਹੀ ਤੁਹਾਨੂੰ ਦਿਖਾਵਾਂਗਾ ਕਿ 1995 ਦੇ ਬਾਅਦ ਉੱਥੇ ਕੋਈ ਵੀ ਇੱਟ ਨਹੀਂ ਲੱਗੀ, ਕੋਈ ਉੱਥੇ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ, ਉੱਥੇ ਕੋਈ ਫਰਸ਼ ਨਹੀਂ ਲੱਗਿਆ। ਪਰ 4 ਸਾਲ ਪਹਿਲਾਂ ਉਹਦਾ ਟੈਂਡਰ ਜ਼ਰੂਰ ਹੋਇਆ ਸੀ। ਟੈਂਡਰ ਦਾ ਕੀ ਬਣਿਆ, ਆਵਾਮ ਨੂੰ ਨਹੀਂ ਪਤਾ। ਬਾਰ-ਬਾਰ ਲੋਕ ਨਗਰ ਕੌਂਸਲ 'ਚ ਵੀ ਜਾਂਦੇ ਹਨ, ਪਰ ਉਹਦੇ ਬਾਰੇ ਕੋਈ ਜਵਾਬ ਦੇਣ ਨੂੰ ਤਿਆਰ ਨਹੀਂ ਹੈ। ਲੱਗਦਾ ਹੈ ਕਿ ਉਹ ਟੈਂਡਰ ਦੇ ਵਿੱਚ ਵੀ ਘਪਲਾ ਹੈ, ਹੋ ਸਕਦਾ ਹੈ ਕਿ ਕਾਗਜ਼ਾਂ ਵਿੱਚ ਕੰਮ ਹੋ ਗਿਆ ਹੋਵੇ। ਇਹਦੇ ਬਾਰੇ ਹਜੇ ਸਪਸ਼ਟ ਨਹੀਂ ਕਿਹਾ ਜਾ ਸਕਦਾ ਜਦੋਂ ਤੱਕ ਉਹਦੀ ਤਫਸੀਲ ਸਾਡੇ ਤੱਕ ਨਹੀਂ ਆਉਂਦੀ। ਉਹ ਵੀ ਅਨਕਰੀਬ ਹੀ ਅਸੀਂ ਉਹ ਤਫਸੀਲ ਮਿਊਨਿਸਪੈਲਿਟੀ ਤੋਂ ਮੰਗੀ ਹੋਈ ਹੈ, ਉਹ ਆ ਜਾਏਗੀ, ਉਹ ਵੀ ਤੁਹਾਨੂੰ ਰੂਬਰੂ ਕਰਾਵਾਂਗੇ।
ਹਰਦੇਵ ਸਿੰਘ ਜੀ।
ਇਹ ਕਿਹੜਾ ਇਲਾਕਾ ਜੀ?
ਇਹ ਹੈਗੀ ਜਨਤਾ ਨਗਰ।
ਇੱਥੇ ਆ ਕੀ ਪ੍ਰੋਬਲਮ ਆ, ਕੀ ਮਤਲਬ ਸੜਕ ਬਣੀ ਹੋਈ ਹੈ, ਟੁੱਟ ਵੀ ਰਹੀ ਹੈ, ਇਹਦਾ ਕੀ ਕਾਰਨ ਆ?
ਇਹ ਦੇਖੋ ਜੀ, ਇਹ ਤਾਂ ਹੁਣ ਮਟੀਰੀਅਲ ਦਾ ਕੰਮ ਆ ਜਿਹੜਾ ਟੁੱਟ ਰਹੀ ਹੈ ਨਾ, ਤੇ ਬਾਕੀ ਆ ਦੇਖੋ, ਆਹ ਸਾਡੇ ਵਾਲੀਆਂ ਪਿਛਲੀਆਂ ਜਿਹੜੀਆਂ ਨਾਲੇ ਕੋਲ ਨੇ, ਉਹ ਸਾਰੀਆਂ ਸੜਕਾਂ ਬਣ ਗਈਆਂ, ਸਾਡੇ ਵਾਲੀਆਂ ਪਤਾ ਨਹੀਂ ਦੋ ਸੜਕਾਂ ਇਹ ਕਿਉਂ ਛੱਡ ਗਏ।
ਦੋ ਗਲੀਆਂ ਛੱਡੀਆਂ ਹੋਈਆਂ।
ਦੋ ਗਲੀਆਂ ਛੱਡੀਆਂ ਹੋਈਆਂ ਨੇ, ਬਾਕੀ ਸਭ ਬਣ ਗਈਆਂ।
ਬਾਕੀ ਸਭ। ਇਹਦਾ ਕਾਰਨ ਨਹੀਂ ਪੁੱਛਿਆ ਐਮਸੀ ਨੂੰ ਤੁਸੀਂ?
ਕਾਰਨ ਹੁਣ ਸਾਨੂੰ ਕਿਹੜਾ ਕੋਈ ਦੱਸਦਾ ਜੀ।
ਵੈਸੇ ਹੁਣ ਇਹ ਇਲੈਕਸ਼ਨ ਹੋ ਰਹੇ ਨੇ ਲੋਕ ਸਭਾ ਦੇ, ਇਹਦੇ 'ਚ ਆਮ ਆਦਮੀ ਪਾਰਟੀ ਵੀ ਖੜੀ ਹੈ ਤੇ ਹੋਰ ਪਾਰਟੀਆਂ ਵੀ, ਰੁਝਾਨ ਕੀ ਲੱਗਦੇ ਤੁਹਾਨੂੰ?
ਰੁਝਾਨ ਤਾਂ ਹੁਣ ਇਹ ਪਤਾ ਨਹੀਂ ਵੀ ਇਹ ਕਿੱਧਰ ਨੂੰ ਹੋਣਗੇ ਅਜੇ। ਰੁਝਾਨ ਤਾਂ ਜੇ ਇਹੀ ਹਾਲ ਰਿਹਾ ਫਿਰ ਤਾਂ ਨਹੀਂ ਇੱਧਰ ਨੂੰ ਹੁੰਦੇ, ਫਿਰ ਲੋਕ ਉਹ ਦੂਜੇ ਪਾਸੇ ਨੂੰ ਹੀ ਜਾਣਗੇ।